ਘਰੋਂ ਸਮਾਨ ਲੱਦਣ ਦੇ ਲਈ ਟਰੱਕ ਦੇ ਵਿੱਚ, ਮੱਝ ਚਾੜਨ ਦੇ ਲਈ ਵਿੱਚ ਹੌਸਲਾ ਚਾਹੀਦਾ ਹੁੰਦਾ। ਆਪਣੇ ਕੋਲ ਕੱਲੀਆਂ ਤਾੜੀਆਂ, ਆਪਾਂ ਤਾੜੀਆਂ ਦੇ ਨਾਲ ਇਹਨਾਂ ਦਾ ਹੌਸਲਾ ਜ਼ਰੂਰ। ਸੋ ਇਹਨਾਂ ਨੂੰ ਸਲਾਮ ਵੀ ਹੈ, ਇਹਨਾਂ ਨੇ ਪੁਰਾਣੀ ਬਰੀਡ ਆਪਣੀ ਸਾਂਭ ਕੇ ਰੱਖੀ ਹੈ। ਜੱਜ ਸਾਹਿਬਾਨ ਨੇੜੇ ਆਉਣ ਜੀ। ਸੋ ਪ੍ਰਧਾਨ ਜੀ ਵੀ ਆ ਰਹੇ ਆ, ਆਪਾਂ ਇਨਾਮ ਇਹਨਾਂ ਨੂੰ ਉਹਨਾਂ ਤੋਂ ਇੱਥੇ ਹੀ ਦਵਾ ਦੇਣੇ, ਲੈ ਕੇ ਜਾਇਓ ਆਪਣੇ ਤੁਸੀਂ ਟਰੋਫੀ ਵੀ, ਜੋ ਵੀ ਸਿਸਟਮ ਹੈ ਜੀ। ਲਓ ਜੀ, ਪੰਜਵਾਂ ਨੰਬਰ ਹੈ ਜੀ, ਟੈਗ ਨੰਬਰ ਵੀਹ ਸੌ ਤਰਤਾਲੀ, ਦਰਸ਼ਨ ਸਿੰਘ ਪੁੱਤਰ ਜਸਵੰਤ ਸਿੰਘ ਜੀ। ਪੰਜਵਾਂ, ਤਾੜੀਆਂ ਮਾਰ ਦਿਓ ਇੱਕ ਵਾਰੀ। ਪੰਜਵਾਂ ਜੀ, ਪਿੰਡ ਧੰਨਾ ਧੰਨਾ ਸ਼ਹੀਦ, ਪਿੰਡ ਧੰਨਾ ਸ਼ਹੀਦ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਹੈ। ਉਧਰੋਂ ਹੀ ਆਉਣੇ ਬਾਰਡਰ ਵਾਲੇ ਏਰੀਏ ਸਾਰੇ ਨੀਲੀਆਂ ਰਾਵੀਆਂ ਵਾਲੇ, ਸਾਡੇ ਚੰਡੀਗੜ੍ਹ ਵਾਲੇ ਪਾਸੇ ਨਹੀਂ ਰਹੀ ਕੋਈ ਵੀ ਬਈ। ਸੋ ਮੁਬਾਰਕਾਂ ਜੀ ਬਹੁਤ ਬਹੁਤ।
ਖਿੱਚ ਖਿੱਚ। ਖਿੱਚ।
ਲੈ ਫੋਟੋ ਕਰੋ ਬਈ, ਬਾਬਾ ਜੀ ਨਾਲ ਹੋ ਜੇ ਕਰੋ। ਪੰਜਵਾਂ ਜੀ।
ਲਾਤਾ ਬਈ ਨੀਂਦ ਆਹੀ ਫੋਟੋ ਆ।
ਹਾਂਜੀ ਅੰਗਰੇਜ਼।
ਆਊ ਪਹਿਲੇ ਦੀ।
ਚੌਥਾ ਨੰਬਰ, ਲਓ ਵੀ ਚੌਥਾ ਟੈਗ ਨੰਬਰ ਇੱਕੀ ਸੌ ਸੱਤ, ਆਜੋ ਤਾੜੀਆਂ, ਹਰਜੋਤ ਸਿੰਘ ਪੁੱਤਰ ਹਰਜਿੰਦਰ ਸਿੰਘ, ਅੰਮ੍ਰਿਤਸਰ ਤੋਂ ਜੀ, ਸ਼ਾਹਪੁਰ ਪਿੰਡ ਹੈ ਜੀ। ਚੌਥਾ ਨੰਬਰ ਹੈ ਜੀ ਨੀਲੀ ਰਾਵੀ ਦੇ ਵਿੱਚ। ਲਓ ਬਈ, ਫੁੱਲ ਬੰਨੋ ਜੀ, ਚੌਥੇ ਦਾ ਫੁੱਲ ਜੀ।
ਗਾਇਸ, ਅੱਜ ਆਪਾਂ ਆਏ ਪੀਡੀਐਮ ਮੇਲੇ ਤੇ। ਕਿੰਨੇ ਦਿੰਦੇ ਆ? ਦੋ ਨੰਬਰ। ਆ ਦੋ ਮੈਂ।
ਲਓ ਜੀ, ਤੀਜਾ ਤੀਜਾ ਹਾਂਜੀ, ਲਓ ਵੀ ਤਿੰਨ ਰਹਿ ਗਿਆ। ਪਹਿਲੀਆਂ ਤਿੰਨਾਂ ਦੇ ਉੱਤੇ ਆਪਾਂ ਝੁੱਲ ਪਾਉਂਦੇ ਹੁੰਦੇ ਆ ਜੀ। ਇਹ ਝੁੱਲ ਸਾਡੇ ਘਰਾਂ ਦੀ, ਸਾਡੇ ਡਰਾਇੰਗ ਰੂਮਾਂ ਦਾ ਸ਼ਿੰਗਾਰ ਹੈ ਜੀ। ਤੀਜਾ ਨੰਬਰ, ਤੀਜਾ ਨੰਬਰ ਜੱਜ ਸਾਹਿਬਾਂ ਨੇ ਪਾਉਣਗੇ ਜੀ। ਤੀਜਾ ਨੰਬਰ ਜੀ, ਜੇ ਕਿਸੇ ਨੂੰ ਚਾਹੀਦਾ ਤਾਂ ਬਾਂਹ ਖੜੀ ਕਰੋ, ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ ਜੀ, ਜੇ ਕੋਈ ਹੱਥ ਖੜਾ ਕਰੂਗਾ। ਤੀਜਾ ਨੰਬਰ ਜੀ, ਤੀਜਾ ਨੰਬਰ ਜੀ, ਤੀਜਾ, ਤਾੜੀਆਂ ਮਾਰ ਦਿਓ ਇੱਕ ਵਾਰ ਪਹਿਲੇ ਹੀ ਜੀ। ਤੀਜਾ ਨੰਬਰ ਜੀ, ਹਰੇ ਰੰਗ ਦਾ ਝੁੱਲ, ਤੀਜੇ ਨੰਬਰ ਤੇ ਹਰੇ ਰੰਗ ਦਾ ਜੀ। ਤੀਜੇ ਇੱਥੇ ਦੀ ਬਾਜੂਗਾ ਜੀ। ਤੀਜਾ ਜੀ। ਇਹ ਦੁਨੀਆਦਾਰੀ ਬੜੀ ਚੱਕਰ ਵਾਲੀ ਹੈ। ਪਹਿਲਾਂ ਪੰਜਾਂ ਚੋਂ ਤੀਜਾ ਜੀ, ਫਿਰ ਤੇ ਔਖਾ ਕੰਮ ਹੈ ਜੀ, ਔਖਾ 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 ਔਖਾ। ਲਓ ਜੀ, ਰਹਿ ਗਿਆ ਕੰਮ ਜੀ। ਇਹ ਲੱਗ ਗਿਆ ਕੰਮ ਬਈ, ਬੰਦੇ ਦਾ ਸਾਹ ਜਿਹਾ ਸੁੱਕ ਗਿਆ ਸੀ ਵਿਚਾਰੇ ਦਾ, ਹੁਣ ਹੱਸਿਆ ਮਾੜਾ ਜਿਹਾ, ਕਹਿੰਦਾ ਗੁੰਮ ਜਿਹਾ ਹੋ ਗਿਆ ਸੀ ਜਮਾਂ ਹੀ। ਲਓ ਵੀ ਤੀਜਾ ਨੰਬਰ ਜੀ, ਤੀਜਾ ਨੰਬਰ ਜੀ, ਤੀਜਾ ਨੰਬਰ, ਤਾੜੀਆਂ ਮਾਰ ਦਿਓ ਜੀ। ਦਰਸ਼ਨ ਸਿੰਘ, ਜਸਵੰਤ ਸਿੰਘ, ਪਿੰਡ ਧੰਨਾ ਸਿੰਘ ਜੀ। ਪੰਜਵਾਂ ਤੇ ਤੀਜਾ, ਇਹਨਾਂ ਦਾ ਦੋ ਨਾਮ ਨੇ ਜੀ ਇਹਦੇ ਵਿੱਚ, ਉਹਨਾਂ ਦੇ ਬਹੁਤ ਬਹੁਤ ਮੁਬਾਰਕਾਂ ਜੀ। ਪਿੰਡ ਧੰਨਾ ਸੀਲ, ਦਰਸ਼ਨ ਸਿੰਘ ਜੀ। ਲਓ ਜੀ, ਬੜਾ ਪ੍ਰੇਮ ਕਰਦੇ ਆ ਆਪਣੇ ਜਾਨਵਰਾਂ ਨੂੰ, ਚੁੰਮੇ ਹੀ ਲਈ ਜਾਂਦਾ ਮੱਝ ਦੀਆਂ, ਆਈਂ ਚਾਹੀਦਾ ਪ੍ਰੇਮ। ਸੋ ਲਓ ਜੀ, ਤੀਜਾ ਨੰਬਰ। ਦੂਜਾ ਤੇ ਪਹਿਲਾ ਰਹਿ ਗਿਆ ਜੀ, ਦੂਜਾ ਤੇ ਪਹਿਲਾ ਰਹਿ ਗਿਆ ਜੀ। ਪਹਿਲਾ ਫੜਾਓ ਜੀ ਹੁਣ ਇਹਨਾਂ ਨੂੰ, ਪਹਿਲੇ ਵਾਲਾ ਝੁੱਲ ਫੜੋ ਜੀ, ਪਹਿਲੇ ਵਾਲਾ, ਪਹਿਲੇ ਵਾਲਾ ਲਾਲ ਹੈ ਜੀ, ਰੈੱਡ ਰੰਗ। ਹੁਣ ਦੋਨਾਂ ਚੋਂ ਪਹਿਲਾ ਕਿਹਦੇ ਪੈਂਦਾ, ਦੂਜੇ ਨੂੰ ਤਾਂ ਫਿਰ ਕਹਿਣ ਦੀ ਲੋੜ ਹੀ ਨਹੀਂ ਪੈਣੀ ਮੈਨੂੰ, ਦੂਜਾ ਆਪ ਹੀ ਦੂਜੇ ਦੇ ਆ। ਫਿਰ ਮੇਰਾ ਜ਼ੋਰ ਹੁਣ ਪਹਿਲੇ ਦੇ ਹੈ। ਇਹ ਪਹਿਲੇ ਵਾਲਾ ਜੀ, ਜਿਹਦੇ ਕੋਲ ਨੂੰ ਹਰਾ ਜਿਹਾ ਝੋਲਾ ਆ, ਉਹਦਾ ਦਿਲ ਬਹੁਤ ਘਟਿਆ ਪਹਿਲਾਂ ਪਹਿਲਾਂ ਬਈ, ਹੁੰਦਾ ਹੀ ਹੈ। ਸੋ ਪਹਿਲਾ ਜੀ ਪਹਿਲਾ, ਹੁਣ ਤਾਂ ਬਾਹਰ ਜਿਹੜਾ ਮਰਜ਼ੀ ਖੜੀ ਕਰਾ ਲਓ, ਪਹਿਲੇ ਦੇ ਲਈ ਕਰੇ ਦਊਗਾ ਜੀ। ਦੋਨਾਂ ਦੇ ਦੋਨਾਂ ਦੇ ਵਿੱਚ ਮੱਝ ਵੀ ਰੈਡੀ ਹੋਣੀ ਚਾਹੀਦੀ ਹੈ ਜੀ, ਵੀ ਉਹ ਵੀ ਕਹੇ ਕਿ ਮੇਰੇ ਤੇ ਪਾ ਦਿਓ। ਪਹਿਲਾ ਜੀ, ਪਹਿਲਾ। ਲਓ ਜੀ, ਪਹਿਲਾ ਜੀ, ਲਓ ਜੀ, ਲਓ। ਅੱਛਾ, ਆਈ ਉਹਦੇ ਆ, ਮਾਰ ਦਿਓ ਤਾੜੀਆਂ ਆ ਲਓ ਜੀ, ਲਓ ਜੀ, ਤੀਜਾ ਜੀ, ਪਹਿਲਾ ਆ ਗਿਆ ਜੀ, ਪਹਿਲਾ ਪਹਿਲਾ। ਹੁਣ ਪਹਿਲੇ ਦੇ ਲਾਉਣ ਤਾਂ ਮੰਨ ਜਾ, ਹੁਣ ਪਹਿਲਾਂ ਤਾਂ ਤੀਜੇ ਤੋਂ ਦੌੜਦੀ ਸੀ। ਇਹ ਕੰਨ ਚ ਨੂੰ ਕਹਿ ਕੁਝ ਬਈ। ਲਓ ਬਈ, ਮੁਬਾਰਕਾਂ, ਤਾੜੀ ਮਾਰ ਦਿਓ ਬਈ। ਬਾ ਕੋਈ ਗੱਲ ਨਹੀਂ ਜੀ, ਟਕਾਓ ਟਕਾਓ ਟਕਾਓ, ਕੋਈ ਗੱਲ ਨਹੀਂ। ਪਤਾ ਨਹੀਂ ਚਾਅ ਕਰਦੀ ਆ, ਮੈਨੂੰ ਸਮਝ ਨਹੀਂ ਲੱਗੀ, ਤੀਜੇ ਤੋਂ ਮੂੰਹ ਭੱਜਦੀ ਸੀ। ਪਹਿਲਾ ਪਹਿਲਾ ਹਾਂ, ਦੂਜੇ ਤੋਂ ਬੰਦੇ ਨੂੰ ਕਮਲੇ ਨੂੰ ਪਤਾ ਹੋਵੇ ਵੀ ਜਿਹੜਾ ਫੜੀ ਖੜਾ ਉਹਤੇ ਕੀ ਬੀਤਦੀ ਹੈ, ਇਹ ਟੱਪੀ ਜਾਂਦੀ ਹੈ। ਹਾਂ, ਕੋਈ ਨਹੀਂ ਜੀ। ਸਰਸਵਤੀ ਡੇਅਰੀ ਫਾਰਮ ਰਜੌਲ ਲੁਧਿਆਣਾ ਜੀ, ਸਰਸਵਤੀ ਡੇਅਰੀ ਫਾਰਮ ਵਾਲੇ ਨੂੰ ਮੁਬਾਰਕਾਂ। ਵਾਕਈ ਮੱਝ ਬਹੁਤ ਚੰਗੀ ਹੈ। ਤੁਸੀਂ ਚੱਡਾ ਦੇਖੋਗੇ, ਮੈਂ ਪਹਿਲਾਂ ਹੀ ਕਹੀ ਜਾਂਦਾ, ਨੰਬਰ ਚੱਡੇ ਦੇ ਆ ਬਈ। ਪੂਰਾ ਐਚ ਐਫ ਗਾਂ ਵਰਗਾ ਚੱਡਾ, ਪਿੱਛੋਂ ਦੇਖੋਗੇ ਪਤਾ ਲੱਗਦਾ ਕਿ ਮੱਝ ਕੰਪੀਟੀਸ਼ਨ 'ਚ ਆਈ ਹੈ। ਦੂਜਾ ਨੰਬਰ ਆ ਗਿਆ ਜੀ ਹੁਣ ਪਰਮਿੰਦਰ ਸਿੰਘ, ਪਿੰਡ ਪੱਕਾ, ਪਰਮਿੰਦਰ ਸਿੰਘ ਪੁੱਤਰ ਜਗਸੀਰ ਸਿੰਘ, ਇਹਨਾਂ ਨੂੰ ਵੀ ਮੁਬਾਰਕਾਂ ਬਹੁਤ ਬਹੁਤ ਜੀ। ਮੱਝਾਂ ਦੇ ਸੁਭਾਅ 'ਚ ਸਮੱਸਿਆ ਜੀ, ਫਾਰਮਰਾਂ ਦਾ ਵੀ ਕਸੂਰ ਨਹੀਂ, ਇਸੇ ਕਰਕੇ ਇਹਨਾਂ ਦੀ ਗਿਣਤੀ ਘਟਦੀ ਜਾਂਦੀ ਹੈ। ਕਮੇਟੀ ਨੂੰ ਮੇਰੀ ਬੇਨਤੀ ਹੈ ਕਿ ਬੰਦਿਆਂ ਨੂੰ ਬਾਹਰ, ਗਾਰਡ ਕਿੱਥੇ ਹੈ ਜੀ? ਅੱਗੇ ਗੇਟ ਤੋਂ ਬੰਦੇ ਅੰਦਰ ਵੜੀ ਜਾਂਦੇ, ਕੀ ਕਰਦੇ ਸਿਕਿਉਰਿਟੀ ਵਾਲੇ ਜੀ? ਵਾਧੂ ਬੰਦੇ ਬਾਹਰ ਚਲੋ ਜੀ, ਵਾਧੂ ਬੰਦਾ ਬਿਨਾਂ ਕਮੇਟੀ ਤੋਂ ਕੋਈ ਅੰਦਰ ਨਾ ਹੋਵੇ। ਲਓ ਜੀ, ਬਹੁਤ ਵਧੀਆ ਕੰਪੀਟੀਸ਼ਨ। ਸਰਸਵਤੀ ਡੇਅਰੀ ਫਾਰਮ ਵਾਲਿਆਂ ਨੂੰ ਮੁਬਾਰਕਾਂ ਬਹੁਤ ਬਹੁਤ ਪਹਿਲੇ ਇਨਾਮ ਦੇ ਲਈ।